ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੜਾਂਗੇ ਜੀ ਬਿੰਦੀ ਬਾਰੇ। ਬਿੰਦੀ ਦੀ ਬਹੁਤ ਮਹੱਤਤਾ ਹੈ ਪੰਜਾਬੀ ਦੇ ਵਿੱਚ। ਜੇ ਬਿੰਦੀ ਨਾ ਹੋਵੇ, ਅੱਖਰ ਦੀ ਆਵਾਜ਼ ਹੋਰੇ ਨਿਕਲ ਜਾਂਦੀ ਹੈ। ਕਰਦੇ ਹਾਂ ਸ਼ੁਰੂ। ਬਿੰਦੀ ਪੈਰ 'ਚ ਵੀ ਲੱਗ ਜਾਂਦੀ ਹੈ, ਬਿੰਦੀ ਉੱਪਰ ਵੀ ਲੱਗ ਜਾਂਦੀ ਆ। ਕਈ ਅੱਖਰਾਂ ਦੀ ਬਿੰਦੀ, ਜਿਵੇਂ ਸੱਸੇ ਦੇ ਪੈਰ 'ਚ ਲੱਗ ਗਈ ਬਿੰਦੀ, ਉਹ ਛੱਛਾ ਬਣ ਜਾਂਦਾ। ਇਹ ਪੜਾਂਗੇ ਆਪਾਂ ਬਿੰਦੀ ਉੱਪਰ ਹੁੰਦੇ ਨੇ ਸਾਰੇ, ਜਿੰਨੇ ਅੱਖਰਾਂ ਦੇ ਉੱਪਰ ਹੋਊਗੀ, ਉਹਦੇ ਬਾਰੇ ਕਰਦੇ ਹਾਂ ਜੀ ਗੱਲ ਜੀ ਆਪਾਂ। ਡੱਡੇ ਨੂੰ ਕੰਨਾ ਡਾ, ਉੱਪਰ ਬਿੰਦੀ, ਗੱਗਾ, ਇਹ ਡਾਂਗ ਬਣ ਗਿਆ। ਜੇ ਉੱਪਰ ਬਿੰਦੀ ਨਾ ਹੁੰਦੀ, ਫਿਰ ਇਹ ਡਾਗ ਬਣ ਜਾਣਾ ਸੀਗਾ, ਆਪਾਂ ਕਹੋਗੇ ਡਾਗ। ਹੁਣ ਬਿੰਦੀ ਆ, ਫਿਰ ਨੱਕ 'ਚ ਬੋਲਣਾ ਹੁੰਦਾ ਥੋੜ੍ਹਾ ਜਿਹਾ, ਡਾਂਗ। ਆੜਿਆ, ਆੜੇ ਨੂੰ ਕੰਨਾ, ਉੱਪਰ ਟਿੱਪੀ, ਡੱਡੇ ਕੰਨਾ ਡਾ, ਆਂਡਾ। ਤੱਤਾ, ਰਾਰੇ, ਤੱਤੇ ਨੂੰ ਕੰਨਾ, ਰਾਰੇ ਕੰਨਾ ਰਾ, ਉੱਪਰ ਬਿੰਦੀ, ਤਾਰਾ, ਤਾਰਾ। ਨਹੀਂ ਤਾਰਾ ਬਣਨਾ ਸੀ, ਹੁਣ ਆਪਾਂ ਕਹਾਂਗੇ ਤਾਰਾਂ, ਤਾਰਾਂ। ਕੱਕੇ ਨੂੰ ਕੰਨਾ ਕਾ, ਰਾਰੇ ਨੂੰ ਕੰਨਾ ਰਾ, ਉੱਪਰ ਬਿੰਦੀ, ਇਹ ਬਣ ਗਿਆ ਕਾਰਾਂ। ਪੱਪੇ ਨੂੰ ਬਿਹਾਰੀ, ਉੱਪਰ ਬਿੰਦੀ, ਇਹ ਪੀਂਗ, ਨਹੀਂ ਪੀਗ ਬਣਨਾ ਸੀਗਾ ਜੇ ਉੱਪਰ ਬਿੰਦੀ ਨਾ ਹੁੰਦੀ। ਪੀਗ, ਪੀਂਗ ਕੋਈ ਬਣਦਾ ਨਹੀਂ ਅੱਖਰ, ਫਿਰ ਇਹ ਪੀਂਗ, ਘੱਗਾ। ਮੰਮੇ ਨੂੰ ਬਿਹਾਰੀ, ਉੱਪਰ ਬਿੰਦੀ, ਹਾਹਾ, ਮੀ ਹ, ਮੀਂਹ। ਦੂਜੀ ਲਾਈਨ 'ਚ ਆ ਗਈ ਜੀ। ਤੱਤੇ ਨੂੰ ਬਿਹਾਰੀ ਤੀ, ਆੜੇ ਨੂੰ ਕੰਨਾ, ਉੱਪਰ ਬਿੰਦੀ, ਤੀ ਆ, ਤੀਆਂ। ਗੱਗੇ ਨੂੰ ਲਾਵਾਂ, ਉੱਪਰ ਬਿੰਦੀ, ਦੱਦਾ, ਗੇਂਦ। ਪੱਪੇ ਨੂੰ ਦੁਲਾਵਾਂ ਪੈ, ਉੱਪਰ ਬਿੰਦੀ, ਡੱਡੇ ਕੰਨਾ ਡਾ, ਪੈਂਡਾ। ਨਹੀਂ, ਜੇ ਉੱਪਰ ਬਿੰਦੀ ਨਾ ਹੁੰਦੀ, ਫਿਰ ਪੈਡਾ ਬਣ ਜਾਣਾ ਸੀਗਾ, ਇਹ ਬਣ ਗਿਆ ਪੈਂਡਾ। ਕੱਕੇ ਨੂੰ ਦੁਲਾਵਾਂ ਕੈ, ਕੱਕੇ ਨੂੰ ਦੁਲਾਵਾਂ ਕੈ, ਉੱਪਰ ਬਿੰਦੀ, ਚੱਚੇ ਨੂੰ ਬਿਹਾਰੀ ਚੀ, ਕੈਂਚੀ। ਪੱਪੇ ਨੂੰ ਦੁਲਾਵਾਂ ਪੈ, ਉੱਪਰ ਬਿੰਦੀ, ਤੱਤੇ ਨੂੰ ਬਿਹਾਰੀ ਤੀ, 35, 35। ਸੱਸੇ ਨੂੰ ਦੁਲਾਵਾਂ ਸੈ, ਉੱਪਰ ਬਿੰਦੀ, ਤੱਤੇ ਬਿਹਾਰੀ ਤੀ, 37। ਬੱਬੇ ਨੂੰ ਕੰਨਾ ਬਾਂ, ਉੱਪਰ ਬਿੰਦੀ, ਦੱਦਾ ਰਾਰਾ, ਬਾਂਦਰ। ਝੱਜੇ ਨੂੰ ਕੰਨਾ ਝਾਂ, ਉੱਪਰ ਬਿੰਦੀ, ਜੱਜਾ ਰਾਰਾ, ਝਾਂਜਰ। ਊੜੇ ਨੂੰ ਔਂਕੜ ਊ, ਉੱਪਰ ਬਿੰਦੀ, ਗੱਗਾ ਲੱਲਾ, ਇਹਦੇ ਦੇਖਿਓ ਥੱਲੇ ਵੀ ਲੱਗੀ ਹੋਈ ਆ, ਉਹਨੂੰ ਵੀ ਉਂਗਲ। ਥੋੜ੍ਹਾ ਜਿਹਾ ਆਪਾਂ ਨੱਕ 'ਚ ਬੋਲਣਾ। ਬੱਬੇ ਨੂੰ ਕੰਨ ਬੱਬਾ, ਰਾਰੇ ਨੂੰ ਕੰਨਾ ਰਾਂ, ਡੱਡੇ ਕੰਨਾ ਡਾ, ਬਰਾਂਡਾ, ਬਰਾਂਡਾ। ਪੱਪਾ, ਰਾਰੇ ਨੂੰ ਕੰਨਾ, ਉੱਪਰ ਬਿੰਦੀ, ਦੱਦੇ ਬਿਹਾਰੀ ਦੀ, ਪਰਾਂਦੀ, ਪਰਾਂਦੀ। ਗੱਗੇ ਨੂੰ ਔਂਕੜ, ਆੜੇ ਨੂੰ ਕੰਨਾ, ਉੱਪਰ ਬਿੰਦੀ, ਢੱਡੇ ਨੂੰ ਬਿਹਾਰੀ ਢੀ, ਗੁਆਂਢੀ, ਗੁਆਂਢੀ। ਛੱਛੇ ਨੂੰ ਔਂਕੜ, ਉੱਪਰ ਆਦਿਕ, ਟੈਂਕੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਪਰ ਬਿੰਦੀ, ਛੁ ਟੀ ਆਂ, ਛੁੱਟੀਆਂ।
ਮੰਮੇ ਉੱਪਰ ਆਦਕ, ਖੱਖੇ ਨੂੰ ਬਿਹਾਰੀ, ਆੜੇ ਨੂੰ ਕੰਨਾ ਆ ਉੱਪਰ ਬਿੰਦੀ, ਮ ਖੀ ਆਂ, ਮੱਖੀਆਂ। ਕੱਕੇ ਨੂੰ ਔਂਕੜ, ਰਾਰੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਪਰ ਬਿੰਦੀ, ਕੁੜੀਆਂ, ਕੁੜੀਆਂ। ਚੱਚਾ, ਚੱਚੇ ਨੂੰ ਦੁਲੈਂਕੜ ਚੂ, ੜਾੜੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਪਰ ਬਿੰਦੀ, ਚੂੜੀਆਂ, ਚੂੜੀਆਂ। ਚੱਚੇ ਨੂੰ ਸਿਹਾਰੀ, ੜਾੜੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਪਰ ਬਿੰਦੀ, ਚਿੜੀਆਂ, ਚਿੜੀਆਂ। ਗੱਗੇ ਨੂੰ ਸਿਹਾਰੀ, ਆੜੇ ਨੂੰ ਕੰਨਾ, ਰਾਰੇ ਨੂੰ ਕੰਨਾ ਰਾਂ, ਉੱਪਰ ਬਿੰਦੀ, ਗੇ ਆ ਰਾਂ, 11। ਆਪਾਂ ਪੜ੍ਹਦੇ ਹਾਂ ਹੁਣ ਇਹਦੀ ਕਹਾਣੀ। ਸੱਸੇ ਕੰਨਾ ਵਾਵਾ ਣਣ, ਸਾਵਣ, ਸਾਵਣ। ਮੰਮਾ ਹਾਹੇ ਨੂੰ ਬਿਹਾਰੀ, ਨੰਨੇ ਲਾਵਾਂ ਨੇ, ਮਹੀਨੇ, ਮਹੀਨੇ। ਜੱਜੇ ਦੇ ਪੈਰ 'ਚ ਆ ਗਈ ਜੀ ਬਿੰਦੀ। ਹੁਣ ਜੱਜੇ ਨੂੰ ਹੋੜਾ, ਪੈਰ 'ਚ ਬਿੰਦੀ, ਰਾਰੇ ਨੂੰ ਕੰਨਾ, ਉੱਪਰ ਬਿੰਦੀ, ਜੋਰਾਂ। ਜੱਜੇ ਹੁਣ ਜੋਰਾ ਨਹੀਂ ਕਹਿੰਦੇ ਆਪਾਂ, ਜੋਰਾਂ। ਦੱਦੇ ਕੰਨਾ ਦਾ, ਮੰਮੇ ਨੂੰ ਬਿਹਾਰੀ, ਉੱਪਰ ਬਿੰਦੀ, ਹਾਹਾ ਮੀਂਹ ਮੀਂਹ, ਪੱਪੇ ਨੂੰ ਦੁਲਾਵਾਂ ਪੈ, ਉੱਪਰ ਬਿੰਦੀ, ਦੱਦੇ ਕੰਨਾ ਦਾ, ਪੈ ਦਾ, ਪੈਂਦਾ। ਹਾਹੇ ਨੂੰ ਦੁਲਾਵਾਂ ਹੈ, ਈੜੀ ਨੂੰ ਸਿਹਾਰੀ, ਸੱਸਾ ਇਸ, ਇਸ। ਮੰਮਾ ਹਾਹੇ ਨੂੰ ਬਿਹਾਰੀ, ਨੰਨੇ ਲਾਵਾਂ ਨੇ, ਮਹੀਨੇ, ਮਹੀਨੇ। ਤੱਤੇ ਨੂੰ ਬਿਹਾਰੀ ਤੀ, ਆੜੇ ਨੂੰ ਕੰਨਾ, ਉੱਪਰ ਬਿੰਦੀ, ਤੀਆਂ, ਤੀਆਂ। ਲੱਲੇ ਪਰ ਆਦਕ, ਗੱਗਾ, ਦੱਦੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਪਰ ਬਿੰਦੀ, ਲੱਗਦੀਆਂ, ਲੱਗਦੀਆਂ। ਹਾਹਾ ਨੰਨਾ ਹਨ, ਕੱਕੇ ਔਂਕੜ, ੜਾੜੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਪਰ ਬਿੰਦੀ, ਕੁੜੀਆਂ, ਕੁੜੀਆਂ। ਹਾਹੇ ਪਰ ਆਦਕ, ਥੱਥੇ ਕੰਨਾ ਥਾਂ, ਉੱਪਰ ਬਿੰਦੀ, ਹੱਥਾਂ, ਹੱਥਾਂ। ਊੜੇ ਨੂੰ ਔਂਕੜ, ਉੱਪਰ ਆਦਕ, ਤੱਤੇ ਲਾਵਾਂ ਤੇ, ਉ ਤੇ, ਉੱਤੇ। ਮੰਮਾ ਹਾਹੇ ਨੂੰ ਸਿਹਾਰੀ, ਉੱਪਰ ਟਿੱਪੀ, ਦੱਦੇ ਨੂੰ ਬਿਹਾਰੀ, ਮਹਿੰਦੀ, ਮਹਿੰਦੀ। ਲੱਲੇ ਨੂੰ ਕੰਨਾ, ਊੜੇ ਨੂੰ ਔਂਕੜ, ਉੱਪਰ ਬਿੰਦੀ, ਦੱਦੇ ਨੂੰ ਬਿਹਾਰੀ, ਆੜੇ ਕੰਨਾ ਆ, ਉੱਪਰ ਬਿੰਦੀ, ਲਾਉਂਦੀਆਂ, ਲਾਉਂਦੀਆਂ। ਹਾਹਾ ਨੰਨਾ ਹਨ, ਰਾਰੇ ਨੂੰ ਟਿੱਪੀ, ਉੱਪਰ ਰਾਰੇ ਨੂੰ ਟਿੱਪੀ, ਗੱਗਾ ਰੰਗ, ਬੱਬਾ ਰਾਰੇ ਨੂੰ ਟਿੱਪੀ, ਗੱਗੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਪਰ ਬਿੰਦੀ, ਰੰਗ ਬਿਰੰਗੀਆਂ। ਚੱਚੇ ਨੂੰ ਦੁਲੈਂਕੜੇ ਚੂ, ੜਾੜੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਪਰ ਬਿੰਦੀ, ਚੂੜੀਆਂ, ਚੂੜੀਆਂ। ਪੱਪੇ ਨੂੰ ਕੰਨਾ, ਊੜੇ ਨੂੰ ਔਂਕੜ, ਉੱਪਰ ਬਿੰਦੀ, ਦੱਦੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਪਰ ਫੇਰ ਬਿੰਦੀ ਹੈ ਜੀ, ਪਾਉਂਦੀਆਂ, ਪਾਉਂਦੀਆਂ। ਹਾਹਾ ਨੰਨਾ ਹਨ, ਪੱਪੇ ਨੂੰ ਸਿਹਾਰੀ ਉੱਪਰ ਆਦਿਕ ਪੱਪਾ, ਲੱਲੇ ਨੂੰ ਕੰਨਾ ਉੱਪਰ ਬਿੰਦੀ, ਪੈਰ 'ਚ ਵੀ ਬਿੰਦੀ ਇਹਦੇ, ਪੀਪਲਾਂ, ਪਿੱਪਲਾਂ। ਊੜੇ ਨੂੰ ਔਂਕੜ ਉੱਪਰ ਆਦਿਕ, ਤੱਤੇ ਲਾਵਾਂ ਤੇ, ਉੱਤੇ। ਪੱਪੇ ਨੂੰ ਬਿਹਾਰੀ, ਆੜੇ ਉੱਪਰ ਬਿੰਦੀ, ਘੱਗੇ ਨੂੰ ਕੰਨਾ, ਫੇਰ ਬਿੰਦੀ ਹੈ ਜੀ ਉਹਦੇ, ਪੀਂਘਾਂ, ਪੀਂਘਾਂ। ਪੱਪੇ ਨੂੰ ਕੰਨਾ, ਊੜੇ ਨੂੰ ਔਂਕੜ ਉੱਪਰ ਬਿੰਦੀ, ਦੱਦੇ ਨੂੰ ਬਿਹਾਰੀ, ਆੜੇ ਕੰਨਾ ਆ, ਪਾਉਂਦੀਆਂ, ਪਾਉਂਦੀਆਂ। ਹਾਹਾ ਨੰਨਾ ਹਨ। ਅਗਲੀ ਲਾਈਨ ਜੀ, ਕੱਕੇ ਨੂੰ ਔਂਕੜ ਕੂ, ੜਾੜੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਪਰ ਬਿੰਦੀ, ਕੁੜੀਆਂ, ਕੁੜੀਆਂ। ਪੱਪੇ ਨੂੰ ਬਿਹਾਰੀ, ਉੱਪਰ ਬਿੰਦੀ, ਘੱਗੇ ਨੂੰ ਕੰਨਾ, ਉੱਪਰ ਫੇਰ ਬਿੰਦੀ ਹੈ ਜੀ, ਪੀਂਘਾਂ। ਝੱਝੇ ਨੂੰ ਦੁਲੈਂਕੜ ਝੂ ਟੈਂਕਾ, ਦੱਦੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਪਰ ਬਿੰਦੀ, ਝੂਟਦੀਆਂ, ਝੂਟਦੀਆਂ। ਹਾਹਾ ਨੰਨਾ ਹਨ। ਗੱਗੇ ਨੂੰ ਸਿਹਾਰੀ ਉੱਪਰ ਆਦਿਕ, ਧੱਦੇ ਕੰਨਾ ਤਾ, ਗੇ ਦਾ, ਗਿੱਧਾ। ਪੱਪੇ ਨੂੰ ਕੰਨਾ ਪਾ, ਊੜੇ ਔਂਕੜ ਉੱਪਰ ਬਿੰਦੀ, ਦੱਦੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਪਰ ਬਿੰਦੀ, ਪਾਉਂਦੀਆਂ, ਪਾਉਂਦੀਆਂ। ਹਾਹਾ ਨੰਨਾ ਹਨ। ਸੱਸਾ ਬੱਬਾ ਸਭ, ਰਾਰਾ ਲੱਲਾ, ਲੱਲੇ ਪੈਰ 'ਚ ਬਿੰਦੀ, ਰਲ। ਮੰਮਾ, ਮੰਮੇ ਨੂੰ ਸਿਹਾਰੀ, ਲੱਲਾ, ਫਿਰ ਬਿੰਦੀ ਹੈ ਜੀ ਪੈਰ 'ਚ, ਮਿਲ। ਖੱਖੇ ਨੂੰ ਔਂਕੜ ਨਾਲ ਬਿੰਦੀ, ਸੱਸਾ, ਸੱਸੇ ਨੂੰ ਪੈਰ 'ਚ ਬਿੰਦੀ, ਛੱਛੇ, ਸੱਸੇ ਨੂੰ ਬਿਹਾਰੀ। ਇਹ ਸੱਸੇ ਦੀ ਜਗ੍ਹਾ ਹੁਣ ਛੱਛਾ ਬਣ ਗਿਆ, ਪੈਰ 'ਚ ਬਿੰਦੀ ਲੱਗ ਗਈ। ਖੱਖੇ ਨੂੰ ਥੋੜ੍ਹਾ ਜਿਹਾ ਘੋਟ ਕੇ ਕਹਿਣਾ, ਖੁਸ਼ੀ, ਖੁਸ਼ੀ। ਮੰਮਾ, ਨੰਨੇ ਨੂੰ ਕੰਨਾ, ਊੜੇ ਨੂੰ ਔਂਕੜ ਉੱਪਰ ਬਿੰਦੀ, ਦੱਦੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਪਰ ਫੇਰ ਬਿੰਦੀ ਹੈ ਜੀ, ਮਨਾਉਂਦੀਆਂ, ਮਨਾਉਂਦੀਆਂ। ਹਾਹਾ ਨੰਨਾ ਹਨ। ਆਪਾਂ ਫੇਰ ਪੜ੍ਹਦੇ ਹਾਂ ਇੱਕ ਵਾਰੀ ਜੀ। ਸਾਵਣ ਮਹੀਨੇ ਜ਼ੋਰਾਂ ਦਾ ਮੀਂਹ ਪੈਂਦਾ ਹੈ। ਇਸ ਮਹੀਨੇ ਤੀਆਂ ਲੱਗਦੀਆਂ ਹਨ। ਕੁੜੀਆਂ ਹੱਥਾਂ ਉੱਤੇ ਮਹਿੰਦੀ ਲਾਉਂਦੀਆਂ ਹਨ। ਰੰਗ ਬਰੰਗੀਆਂ ਚੂੜੀਆਂ ਪਾਉਂਦੀਆਂ ਹਨ। ਪਿੱਪਲਾਂ ਉੱਤੇ ਪੀਂਘਾਂ ਪਾਉਂਦੀਆਂ ਹਨ। ਕੁੜੀਆਂ ਪੀਂਘਾਂ ਝੂਟਦੀਆਂ ਹਨ, ਗਿੱਧਾ ਪਾਉਂਦੀਆਂ ਹਨ। ਸਭ ਰਲ ਮਿਲ ਖੁਸ਼ੀ ਮਨਾਉਂਦੀਆਂ ਹਨ। ਇਹ ਸੀਗੀ ਆਪਣੀ ਬਿੰਦੀ ਬਾਰੇ ਜਾਣਕਾਰੀ ਜੀ। ਮਿਲਦੇ ਹਾਂ ਹੋਰ ਕਿਸੇ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ।